ਨਾਮ ਗੁਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਡੇਲੀ ਵਲੌਗ। ਕਈ ਦਿਨਾਂ ਦਾ ਬਲੌਗ ਨਹੀਂ ਆਇਆ, ਕਿਉਂ ਨਹੀਂ ਆਇਆ ਉਹ ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸੂਗਾ, ਤੇ ਤੁਸੀਂ ਵੀਡੀਓ 'ਚ ਬਣੇ ਰਹੋ। ਤੇ ਅੱਜ ਹੈਗੀ ਆ ਤਰੀਕ ਸਤਾਰਾਂ ਦੋ ਦੋ ਹਜ਼ਾਰ ਤੇਈ ਜੀ, ਠੀਕ ਹੈ ਜੀ। ਕੱਲ੍ਹ ਮੇਰਾ ਜਨਮ ਦਿਨ ਸੀ, ਕਿਸੇ ਨੇ ਵਿਸ਼ ਨਹੀਂ ਕਰੀ ਹੈਗੀ। ਮੈਂ ਉਹਦੇ ਵਿੱਚ ਵੀ ਪਾਇਆ ਸੀ, ਇੰਸਟਾਗ੍ਰਾਮ ਦੇ ਵਿੱਚ ਵੀ ਪਾਇਆ ਸੀ, ਸਾਰੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਪਾਇਆ ਸੀ ਤੇ ਕਮਿਊਨਿਟੀ ਪੋਸਟ ਦੇ ਵਿੱਚ ਵੀ ਪਾਇਆ ਸੀ। ਜੇ ਤੁਸੀਂ ਨਹੀਂ ਕਰੇ ਅੱਜ ਵੀ ਕਰ ਸਕਦੇ ਹੋ, ਲੇਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਮੈਂ ਜਲਦੀ ਉੱਠ ਖੜਾ ਸੀ, ਉੱਠ ਕੇ ਦੁਕਾਨ ਸੌਰੀ ਉੱਠਿਆ ਸੀ, ਉੱਠ ਕੇ ਮੈਂ ਪੰਜ ਵਜੇ ਉੱਠਿਆ ਸੀ, ਸਾਢੇ ਪੰਜ ਵਜੇ ਜਾ ਕੇ ਛੇ ਵਜੇ ਤੱਕ ਮੈਂ ਸੈਰ ਕਰਕੇ ਆਇਆ। ਤੇ ਹੁਣ ਮੈਂ ਛੇ ਵੱਜ ਕੇ ਬੱਤੀ ਮਿੰਟ ਹੋ ਗਏ, ਮੈਂ ਤਿਆਰ ਹੋ ਗਿਆ ਨਹਾ ਕੇ, ਠੀਕ ਹੈ ਜੀ। ਤੇ ਮੈਂ ਸਿਰ ਵਾਹੁਣ ਵਾਲਾ ਬਸ ਤੁਹਾਡੇ ਵਾਸਤੇ ਵੀਡੀਓ ਬਣਾਉਣ ਵਾਸਤੇ ਆ ਗਿਆ। ਤੇ ਪੁਰਾਣੀ ਉਹਨਾਂ ਦੇਖਿਆ ਜਾ ਕੇ ਦੇਖ ਸਕਦੇ ਹੋ, ਕੋਈ ਵੀ ਅਪਡੇਟ ਤੁਹਾਨੂੰ ਦੱਸੂਗਾ। ਤੇ ਮੈਂ ਤੁਹਾਨੂੰ ਪਹਿਲਾਂ ਬੱਦਲ ਦਿਖਾ ਦਾਂ ਜਾਂ ਤੁਹਾਨੂੰ ਮੌਸਮ ਦਿਖਾ ਦਾਂ, ਦੋ ਮਿੰਟ ਦੇ ਵਿੱਚ ਤਿਆਰ ਹੋ ਕੇ ਤੁਹਾਨੂੰ ਮੈਂ ਮੌਸਮ ਦਿਖਾਉਣਾ ਤੇ ਤੁਹਾਨੂੰ ਬਾਅਦ ਵਿੱਚ ਮਿਲਦਾ। ਪੁਰਾਣੀਆਂ ਵੀਡੀਓ, ਪਿਛਲੇ ਸਾਲ ਵਾਲੀਆਂ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ, ਕੋਈ ਵੀ ਵੀਡੀਓ ਜਾ ਕੇ ਦੇਖ ਸਕਦੇ ਹੋ। ਤੁਹਾਨੂੰ ਕੋਈ ਵੀ ਵੀਡੀਓ ਵਧੀਆ ਲੱਗਦੀ ਹੈ ਜਾ ਕੇ ਦੇਖ ਸਕਦੇ ਹੋ ਤੇ ਕਮੈਂਟ ਕਰਕੇ ਦੱਸ ਸਕਦੇ ਹੋ ਕਿਹੜੇ ਟੌਪਿਕ ਤੋਂ ਵੀਡੀਓ ਲੈ ਕੇ ਆਵਾਂ, ਕਿਉਂਕਿ ਤੁਸੀਂ ਆਹ ਕੰਧਾਂ ਵੀ ਦੇਖ ਕੇ ਬੋਰ ਹੋ ਗਏ ਹੋਵੋਗੇ। ਕੱਲ੍ਹ ਕੋਈ ਗੱਲ ਨਹੀਂ, ਇਹ ਮੇਰਾ ਮੈਂ ਜ਼ਰੂਰੀ ਹੈ ਕਿਉਂਕਿ ਮੈਂ ਇੱਥੇ ਹੀ ਰਹਿਣਾ, ਕਿਉਂਕਿ ਇੱਥੇ ਇਹ ਮੇਰੇ ਪਲਿਆ, ਠੀਕ ਹੈ ਜੀ। ਚਲੋ ਮਿਲਦਾ ਤੁਹਾਨੂੰ ਤਿਆਰ ਹੋ ਕੇ ਤੇ ਉਦੋਂ ਬਾਅਦ ਤੁਹਾਨੂੰ ਮੈਂ ਬੱਦਲ ਦਿਖਾਊਂਗਾ ਜਾਂ ਕੁਛ ਵੀ ਦਿਖਾਊਂਗਾ, ਮੌਸਮ ਜਿਸ ਤਰ੍ਹਾਂ ਵੀ ਹੋਇਆ ਸਾਰਾ ਮੌਸਮ ਦਿਖਾਊਂਗਾ, ਕੋਈ ਵੀ ਐਡੀਟਿੰਗ ਨਹੀਂ ਕਰਦਾ ਮੈਂ। ਚਲੋ ਮੈਂ ਆਪਣਾ ਤੁਹਾਨੂੰ ਤਿਆਰ ਹੋ ਕੇ ਮਿਲਦਾ ਬਾਅਦ 'ਚ। ਸਿਰ ਸੁਰ ਵਾਹਿ ਲਿਆ ਮੈਂ ਤੇ ਮੈਂ ਹੁਣ ਤਿਆਰ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਮੈਂ ਪਹਿਲਾਂ ਮੌਸਮ ਦਿਖਾਉਣਾ ਤੇ ਤੁਹਾਨੂੰ ਬਾਅਦ ਵਿੱਚ ਮਿਲਦਾਗਾ ਤੇ ਉਦੋਂ ਬਾਅਦ ਵਿੱਚ ਤੁਹਾਨੂੰ ਦੱਸੂਗਾ ਅਗਲੀ ਰਣਨੀਤੀ ਕੀ ਕਰਨੀ ਹੈ ਮੈਂ। ਚਲੋ ਮੈਂ ਤੁਹਾਨੂੰ ਪਹਿਲਾਂ ਮੌਸਮ ਦਿਖਾ ਕੇ ਉਦੋਂ ਬਾਅਦ ਚ ਮਿਲਦਾ। ਇਹ ਟਾਈਮ ਆ ਜੀ ਜਿਹੜਾ, ਇਹ ਛੇ ਅਠੱਤੀ ਦਾ ਟਾਈਮ ਆ, ਠੀਕ ਆ ਜੀ। ਜ਼ਿਆਦਾ ਵੱਧ ਟਾਈਮ ਨਹੀਂ ਸੀ ਹੋਇਆ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਮੋਸਤੋ ਦੋਸਤੋ ਸੌਰੀ ਮੌਸਮ ਦਾ ਜੋ ਆਨੰਦ ਮਾਣ ਲਿਆ ਹੋਊਗਾ। ਇਹ ਟਾਈਮ ਛੇ ਅਠੱਤੀ ਦਾ ਟਾਈਮ ਸੀਗਾ ਜਿਹੜਾ ਮੈਂ ਤੁਹਾਨੂੰ ਦੱਸ ਦਿਖਾਇਆ ਗਾ, ਠੀਕ ਹੈ ਜੀ। ਤੇ ਹੁਣ ਮੈਂ ਬੂਟ ਪਾ ਕੇ ਤੇ ਦੁਕਾਨ ਤੇ ਜਾਣਾ, ਦੁਕਾਨ ਖੋਲ੍ਹ ਕੇ ਉਸ ਤੋਂ ਬਾਅਦ ਵਿੱਚ ਮੈਂ ਜਦੋਂ ਵੀ ਆਊਂਗਾ, ਮੈਂ ਜਾਂ ਬਾਜ਼ਾਰ ਬਜ਼ੂਰ ਜਾਣਾ ਹੋਊਗਾ ਉਦੋਂ ਤੁਹਾਨੂੰ ਮੈਂ ਮਿਲੂੰਗਾ। ਤੁਸੀਂ ਵਿੱਚ ਬਣੇ ਰਹੋ, ਤੁਹਾਨੂੰ ਪਤਾ ਹੀ ਹੈ ਤੋਂ ਬਾਅਦ ਵਿੱਚ ਮੈਂ ਕੀ ਕਰਨਾ ਹੁੰਦਾ, ਰੋਟੀ ਰੂਟੀ ਖਾਊਂਗਾ ਜਦੋਂ, ਉਦੋਂ ਮੈਂ ਉਸ ਤੋਂ ਬਾਅਦ 'ਚ ਬਾਜ਼ਾਰ ਨੂੰ ਜਾਊਂਗਾ, ਠੀਕ ਹੈ ਜੀ। ਬਾਜ਼ਾਰ ਜਾ ਕੇ ਉਸ ਤੋਂ ਬਾਅਦ ਤੁਹਾਨੂੰ ਮੈਂ ਮਿਲੂੰਗਾ ਤੇ ਤੁਸੀਂ ਵਿੱਚ ਬਣੇ ਰਹੋ, ਸਕਿਪ ਨਾ ਕਰੋ। ਵੀਡੀਓ ਵਧੀਆ ਲੱਗ ਰਹੀ ਲਾਈਕ ਕਰ ਲਓ, ਤੁਸੀਂ ਗਲਤ ਮਲਤ ਕਮੈਂਟ ਨਾ ਕਰੋ, ਠੀਕ ਹੈ ਜੀ। ਵਧੀਆ ਕਮੈਂਟ ਕਰੋ। ਚਲੋ ਮਿਲਦਾ, ਮੋਟੀਵੇਸ਼ਨ ਵਧਾਓ, ਮੈਂ ਇੰਨਾ ਕੰਮ ਕਰਦਾ, ਤੁਸੀਂ ਦੱਸੋ, ਬਾਕੀ ਤੁਹਾਨੂੰ ਪਤਾ ਹੀ ਆ। ਚਲੋ ਮਿਲਦਾ ਤੁਹਾਨੂੰ ਰੋਟੀ ਖਾਣ ਲੱਗੇ ਬਾਅਦ ਦੇ ਵਿੱਚ, ਜਦੋਂ ਮੈਂ ਬਾਜ਼ਾਰ ਜਾਣਾ ਹੋਊ ਉਦੋਂ ਮਿਲੂੰਗਾ। ਚਲੋ ਮਿਲਦਾ ਤੁਹਾਨੂੰ ਬਾਜ਼ਾਰ ਜਾਣ ਲੱਗੇ ਬਾਅਦ 'ਚ। ਉਹ ਫਿਰ ਉਹ ਤੋਂ ਬਾਅਦ ਵਿੱਚ ਮੈਂ ਦੁਕਾਨ ਤੇ ਚਲਾ ਗਿਆ ਸੀ, ਤਾਂ ਡਿਊਟੀ ਕਰੀ, ਸਵਾ ਕੁ ਸੱਤ ਵਜੇ ਮੰਮੀ ਆ ਗਏ ਸੀ ਗੁਰਦੁਆਰਾ ਸਾਹਿਬ ਤੋਂ ਤੇ ਆ ਕੇ ਮੈਂ ਚਾਹ ਬਣਾਈ, ਚਾਹ ਪੀਤੀ ਤੇ ਮੈਂ ਨੌ ਵਜੇ ਰੋ ਪੌਣੇ ਕੁ ਨੌ ਵਜੇ ਰੋਟੀ ਖਾਧੀ, ਜੋ ਕਿ ਦੁਕਾਨ 'ਚ ਹੀ ਖਾ ਲਈ ਸੀ। ਹੁਣ ਨੌ ਦਸ ਵੱਜ ਗਏ ਨੇ, ਠੀਕ ਆ। ਤੇ ਮੈਂ ਘਰ ਆ ਗਿਆ ਤੁਹਾਨੂੰ ਦੱਸਣ ਵਾਸਤੇ ਤੇ ਹੁਣ ਦਸ ਵੱਜ ਗਏ, ਮੈਂ ਬਾਜ਼ਾਰ ਜਾ ਕੇ ਆਉਣਾ, ਬਾਜ਼ਾਰ ਜਾ ਕੇ ਆ ਕੇ ਉਹ ਤੋਂ ਬਾਅਦ ਤੁਹਾਨੂੰ ਮਿਲਦਾ। ਤੁਸੀਂ ਧੁੱਪ ਦੇ ਦਰਸ਼ਨ ਕਰ ਸਕਦੇ ਹੋ, ਠੀਕ ਆ ਜੀ। ਤੇ ਪੁਰਾਣੇ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ ਤੇ ਕੋਈ ਵੀ ਅਪਡੇਟ ਤੁਹਾਨੂੰ ਦੱਸੂਗਾ। ਬਾਜ਼ਾਰ ਜਾ ਕੇ ਆਉਣਾ ਤੇ ਜਿਹੜਾ ਘਰ ਦਾ ਸਮਾਨ ਆ ਉਹ ਲੈ ਕੇ ਆਉਣਾ ਗਾ ਤੇ ਲੈ ਕੇ ਆ ਕੇ ਉਸ ਤੋਂ ਬਾਅਦ ਤੁਹਾਨੂੰ ਮੈਂ ਮਿਲੂੰਗਾ। ਕੈ ਵਜੇ ਆਇਆ ਉਹ ਵੀ ਤੁਹਾਨੂੰ ਦੱਸੂਗਾ, ਕੈ ਵਜੇ ਮੁੜ ਕੇ ਆਇਆ ਉਹ ਵੀ ਤੁਹਾਨੂੰ ਦੱਸੂਗਾ। ਤੇ ਕੀ ਪ੍ਰੋਬਲਮ ਹੋਈ ਹੈ ਜੋ ਮੈਨੂੰ, ਠੀਕ ਆ, ਇੰਨੇ ਦਿਨ, ਉਹ ਵੀ ਤੁਹਾਨੂੰ ਮੈਂ ਦੱਸੂਗਾ, ਜੋ ਕਿ ਮੈਂ ਹੁਣੀ ਵੀਡੀਓ ਅਪਲੋਡ ਕਰ ਦੂੰਗਾ, ਜੋ ਕਿ ਸਾਨੂੰ ਆ ਜੂਗੀ। ਚਲੋ ਮੈਂ ਮਿਲਦਾ ਤੁਹਾਨੂੰ ਬਾਜ਼ਾਰੋਂ ਆ ਕੇ ਬਾਅਦ 'ਚ। ਜੇ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਕਰ ਲਓ, ਪੁਰਾਣੀ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ। ਚਲੋ ਮਿਲਦਾ ਤੁਹਾਨੂੰ ਬਾਜ਼ਾਰੋਂ ਆ ਕੇ ਬਾਅਦ 'ਚ। ਸਾਢੇ ਦਸ ਹੋ ਗਏ ਨੇ, ਕਾਫੀ ਦਸ ਦਸ ਵੱਜ ਕੇ ਤੀਹ ਮਿੰਟ ਹੋ ਗਏ ਨੇ, ਠੀਕ ਆ। ਮੈਂ ਬਾਜ਼ਾਰੋਂ ਆ ਗਿਆ, ਠੀਕ ਆ। ਤੁਸੀਂ ਧੁੱਪ ਦੇ ਦਰਸ਼ਨ ਵੀ ਕਰ ਲਓ। ਸਾਰਾ ਦਿਨ ਵਧੀਆ ਰਿਹਾ ਤੇ ਬਾਜ਼ਾਰ ਜਾਣ ਦਾ ਮੌਕਾ ਮਿਲਿਆ ਤੇ ਠੀਕ ਆ ਜੀ। ਤੇ ਹੁਣ ਮੈਂ ਦੁਕਾਨ ਤੇ ਜਾਊਂਗਾ ਤੇ ਸਮਾਨ ਲਗਾਊਂਗਾ ਤੇ ਸਾਰਾ ਦਿਨ ਵਧੀਆ ਰਿਹਾ। ਤੇ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਜਿਹੜੇ ਇਹਦਾ ਇਹਦਾ ਟਾਈਟਲ ਆ ਮੇਰੇ ਇਹਦੇ ਵੀਡੀਓ ਦਾ, ਇਹ ਹੈਗਾ ਗਾ ਕਿ ਇੰਨੇ ਦਿਨ ਮੈਂ ਕਿੱਥੇ ਰਿਹਾ, ਉਹ ਦੱਸਣਾ ਕਿ ਇਹ ਦਿਨ ਕਿੰਨੇ ਕਿੱਥੇ ਰਿਹਾ, ਉਹ ਦੱਸਣ ਲੱਗਾ। ਤੋਂ ਪਹਿਲਾਂ ਵੀਡੀਓ ਲਾਈਕ ਕਰ ਲਓ, ਸ਼ੇਅਰ ਕਰ ਲਓ ਤੇ ਪਿਆਰਾ ਜਿਹਾ ਕਮੈਂਟ ਕਰ ਲਓ, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਜੇ ਕਿ ਇੰਨੇ ਦਿਨ ਮੈਂ ਕਿੱਥੇ ਰਿਹਾ, ਕਿਉਂਕਿ ਇੰਨੇ ਦਿਨ ਮੈਂ ਇਹਦਾ ਮਨ ਨਹੀਂ ਕਰਿਆ। ਇਹ ਦੱਸਣਾ ਕਿ ਇੰਨੇ ਦਿਨ ਮੇਰਾ ਮਨ ਨਹੀਂ ਕਰਿਆ ਤੇ ਤੁਹਾਨੂੰ ਸਵਾਲਾਂ ਦਾ ਜਵਾਬ ਮਿਲ ਗਿਆ ਉਹ ਇੰਨੇ ਦਿਨ ਕਿੱਥੇ ਰਿਹਾ। ਜਿਹਨੇ ਵੀਡੀਓ ਵਧੀਆ ਲੱਗੀ, ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦਬ ਲਓ। ਮੇਰੀ ਵੀਡੀਓ ਸਾਨੂੰ ਪਹਿਲਾਂ ਦੇਖਣ ਲਈ ਤੁਸੀਂ ਮੇਰੇ social media Instagram, Facebook, Twitter ਕੋ ਕਿਸੇ ਫੋਲੋ ਕਰਨਾ ਚਾਹੋ, ਸਾਰੇ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਜੇ ਤੁਸੀਂ ਮੇਰੇ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਨੂੰ ਜਾ ਕੇ ਮਿਲ ਜੂ, ਉਹਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੀ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦਬ ਲਓ। ਮੇਰੇ ਨੂੰ ਸਾਨੂੰ ਪਹਿਲਾਂ ਦੇਖਣ, ਜੇ ਤੁਹਾਡੇ ਮਨ 'ਚ ਗੱਲ ਆ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਤੇ ਪੁੱਛ ਸਕਦੇ ਹੋ। ਸਾਰਿਆਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਾਂਗਾ ਮੈਂ। ਮਿਲਦੇ ਹਾਂ ਅਗਲੇ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।